ਹੈਲੋ, ਹਾਂ ਅਮਰਜੀਤ, ਤਿਆਰ ਹੋ ਗਈ ਆ? ਹਾਂ, ਮੈਂ ਪੰਜਾਂ ਮਿੰਟਾਂ 'ਚ ਤੇਰੇ ਕੋਲ ਪਹੁੰਚਣ ਲੱਗੀ ਹਾਂ। ਹੈਂ, ਆਹੋ ਜਾਣਾ ਆ, ਠੀਕ ਹੈ।
ਚਰਨਜੀਤ।
ਹਾਂਜੀ ਬੀਜੀ।
ਪੇਕੇ ਚੱਲੀ ਐ? ਮੈਂ ਤੈਨੂੰ ਪੁੱਤ ਰੋਕਦੀ ਨਹੀਂ, ਪਰ ਮੈਂ ਤੈਨੂੰ ਇਹੀ ਸਲਾਹ ਦਾਂਗੀ, ਤੂੰ ਨਾ ਜਾ।
ਹਾਂਜੀ। ਵੇਖੋ ਬੀਜੀ, ਮੇਰੀਆਂ ਭਰਜਾਈਆਂ ਦਾ ਤੁਹਾਨੂੰ ਪਤਾ ਹੀ ਆ, ਮੈਂ ਤੁਹਾਡੇ ਕੋਲ ਕਦੀ ਕੋਈ ਗੱਲ ਨਹੀਂ ਲੁਕਾਈ।
ਠੀਕ ਹੈ, ਮੈਨੂੰ ਪਤਾ ਵਾ।
ਮੈਂ ਤੁਹਾਡੀ ਨੂੰਹ ਨਹੀਂ, ਮੈਂ ਤੁਹਾਡੀ ਧੀ ਆ, ਧੀ ਬਣ ਕੇ ਰਹੀ ਆ ਨਾ, ਮੈਂ ਕਦੀ ਗੱਲ ਨਹੀਂ ਲੁਕੋਈ।
ਮੇਰੀ ਧੀ ਹੈ ਤੂੰ, ਹਾਂ। ਹਾਂ।
ਭਰਜਾਈਆਂ ਮੇਰੇ ਦੇ ਪੇਕੇ ਆਉਂਦੀਆਂ ਆ, ਮੇਰੀ ਮੰਮੀ ਨੂੰ ਵੱਧ ਘੱਟ ਬੋਲ ਕੇ ਜਾਂਦੀਆਂ ਆ, ਤੇ ਸਾਡਾ ਨਹੀਂ ਜਾਂਦਾ ਹੁਣ ਫਰਜ਼ ਅਸ।
ਹਾਂ। ਨਹੀਂ ਪੁੱਤਰ, ਉਹ ਤੇ ਗੱਲ ਸਹੀ ਹੈ, ਪਰ ਜੇ ਤੁਹਾਡੀ ਮਾਂ ਨਹੀਂ ਇਤਰਾਜ਼ ਕਰਦੀ ਤਾਂ ਤੁਸੀਂ ਕਿਉਂ? ਤੇ ਰਿਸ਼ਤੇ ਕਿੰਨੇ ਕੁ ਰਹਿ ਗਏ ਅੱਜ ਕੱਲ੍ਹ? ਰਿਸ਼ਤੇ ਤੇ ਅੱਜ ਕੱਲ੍ਹ ਰਹੇ ਹੀ ਨਹੀਂ ਹੈਗੇ, ਤੇ ਐਵੇਂ ਝਗੜਿਆਂ 'ਚ ਪੈਣਾ ਤੇ ਕੀ ਫਾਇਦਾ? ਦੇਖੋ, ਝਗੜਾ ਤਾਂ ਹੋਏਗਾ ਨਾ ਤੁਹਾਡੇ ਦੋਨਾਂ ਦਾ।
ਮੇਰੀ ਗੱਲ ਸੁਣੋ ਬੀਜੀ, ਹੁਣ ਝਗੜੇ ਤੋਂ ਡਰਦੀ ਮੈਂ ਪੇਕੇ ਛੱਡਦਾ, ਮੈਂ ਜਾਵਾਂ ਨਾ ਹੁਣ ਉੱਥੇ? ਕੀ ਪਤਾ ਉੱਥੇ ਕਿੰਨਾ ਕੁ ਮੇਰੀ ਮਾਂ ਨੂੰ ਵੱਧ ਘੱਟ ਬੋਲਦੇ ਆ। ਕਿੰਨਾ ਚਿਰ ਹੋ ਗਿਆ ਮੇਰੀ ਮੰਮੀ ਨੂੰ ਇੱਥੇ ਆਉਂਦਿਆਂ ਨੂੰ ਤੁਹਾਡੇ ਕੋਲ, ਤੁਸੀਂ ਮੇਰੀ ਮੰਮੀ ਦਾ ਸੁਭਾਅ ਦਾ ਪਤਾ ਹੀ ਆ ਨਾ।
ਨਹੀਂ, ਸੁਭਾਅ ਤਾਂ ਬਹੁਤ ਵਧੀਆ ਉਹਨਾਂ ਦਾ।
ਤੇ ਹੁਣ ਮੈਂ ਉੱਥੇ ਜਾਊਂਗੀ, ਪਤਾ ਲੱਗੂਗਾ ਕਿ ਭਰਜਾਈਆਂ 'ਚ ਕਸੂਰ ਆ ਕਿ ਮੰਮੀ 'ਚ ਕਸੂਰ ਆ। ਤੁਸੀਂ ਵੀ ਚਲੋ ਸਿਆਣੇ ਆ, ਡੱਕਦੇ ਜੇ, ਠੀਕ ਹੈ। ਰਿਸ਼ਤੇ ਅੱਗੇ ਹੀ ਨਹੀਂ ਰਹਿ ਗਏ, ਰਿਸ਼ਤੇ ਤਾਂ ਬਹੁਤ ਘੱਟ ਹੋ ਗਏ ਆ।
ਹਾਂ,
ਤੇ ਇਹਦਾ ਮ
ਕੋਈ ਵਿਗਾੜ ਪੈ ਜਾਏਗਾ, ਮੈਂ ਇਹੀ ਤਾਂ ਕਹਿੰਦੀ ਤੁਹਾਡੇ ਰਿਸ਼ਤੇ ਵਿਗਾੜ ਪੈ ਜਾਏਗਾ। ਪੁੱਤ ਵੇਖ, ਤੁਹਾਡਾ ਭਰਾ ਵਾ, ਤੁਹਾਡਾ ਭਰਾ ਵੀ ਤੁਹਾਨੂੰ ਬੋਲੇਗਾ ਤੇ ਫਿਰ ਚੰਗਾ ਥੋੜ੍ਹੀ ਲੱਗਦਾ।
ਬੀਜੀ, ਇਹਦਾ ਮਤਲਬ ਇਹ ਥੋੜੀ ਕਿ ਭਰਾ ਮੇਰੀ ਮਾਂ ਨੂੰ ਜੋ ਮਰਜ਼ੀ ਕਹੀ ਜਾਵੇ ਤੇ ਅਸੀਂ ਜਾਈਏ ਇਹਨਾਂ ਦਾ ਪੁੱਛੀਏ ਨਾ ਭਰਾ ਨੂੰ ਵੀ। ਭਰਾ ਵੀ ਹੁਣ ਜਨਾਨੀ ਦੇ ਥੱਲੇ ਲੱਗ ਕੇ ਮੇਰੀ ਮਾਂ ਨੂੰ ਵੱਧ ਘੱਟ ਬੋਲਣ ਡਏ ਆ ਨਾ। ਤੁਸੀਂ ਇੱਕ ਵਾਰ ਮੈਨੂੰ ਜਾ ਲੈਣ ਦਿਓ, ਮੈਂ ਨਹੀਂ ਉੱਥੇ ਕਾ- ਕਾਹਲੀ ਨਹੀਂ ਪੈਂਦੀ, ਹਿਸਾਬ ਨਾਲ ਹੀ ਗੱਲ ਕਰਕੇ ਆਉਂਗੀ।
ਹਿਸਾਬ ਨਾਲ ਹੀ ਕਰੀਂ ਗੱਲ, ਸ਼ਾਂਤੀ ਰੱਖੀ।
ਹਾਂ, ਹਿਸਾਬ ਨਾਲ ਹੀ ਕਰਕੇ ਆਉਂਗੀ।
ਹਾਂ ਹਾਂ, ਹਿਸਾਬ ਨਾਲ, ਤੂੰ ਵੱਡੀ ਐ, ਸਮਝਦਾਰੀ ਤੋਂ ਕੰਮ ਲਵੀਂ।
ਆਉਣ ਡਈ ਮੇਰੀ ਭੈਣ, ਮੈਂ ਹਿਸਾਬ ਨਾਲ ਹੀ ਗੱਲ ਕਰੂੰਗੀ, ਕੋਈ ਗੱਲ ਨਹੀਂ। ਹਾਂਜੀ, ਠੀਕ ਹੈ ਬੀਜੀ, ਠੀਕ ਹੈ ਬੀਜੀ।
ਠੀਕ ਹੈ, ਹਾਂ। ਚਰਨਜੀਤ ਤੇ ਇੰਨੀ ਚੰਗੀ ਵਿਚਾਰੀ, ਮੈਂ ਕਹਿੰਦੀ ਹਾਂ ਇਹਨੂੰ ਸਾਰੀ ਗੱਲ ਕਰਨ ਦੀ ਸਮਝ ਹੈਗੀ ਹੈ, ਪਰ ਮੈਂ ਕਹਿੰਦੀ ਮਾਲਕਾ ਇਹਨਾਂ ਘਰ 'ਚ ਸ਼ਾਂਤੀ ਵਰਤਾਈ ਤੇ ਇਹਨਾਂ ਨੂੰ ਸਮਝ ਦੇਵੀਂ। ਇਹਦੀ ਮਾਂ ਤੇ ਇੰਨੀ ਚੰਗੀ ਹੈ, ਵੀਹ ਪੱਚੀ ਸਾਲ ਹੋ ਗਏ ਸਾਨੂੰ ਵਰਤਦਿਆਂ, ਤੇ ਕਦੀ ਮੈਂ ਕਹਿੰਦੀ ਵਿਚਾਰੀ ਨੇ ਹੱਥ ਜੋੜਨ ਤੋਂ ਇਲਾਵਾ ਕੋਈ ਕਦੀ ਗੱਲ ਕੀਤੀ ਹੋਣੀ। ਇੰਨੀ ਮੈਂ ਮੈਂ ਕਹਿੰਦੀ ਧੀਰਜ ਵਾਲੀ ਜਨਾਨੀ, ਹੁਣ ਮਤਲਬ ਹੀ ਨਹੀਂ ਹੈਗਾ ਮੇਰੀਆਂ ਧੀਆਂ ਕਿੱਥੇ ਰਹਿੰਦੀਆਂ ਕਿੱਥੇ ਨਹੀਂ ਰਹਿੰਦੀਆਂ, ਕਦੀ ਉਹਨੇ ਹੈ ਹੀ ਨਹੀਂ। ਜਿੰਨੀ ਉਹ ਆਪ ਚੰਗੀ ਵਿਚਾਰੀ, ਜਿੰਨੀਆਂ ਧੀਆਂ ਚੰਗੀਆਂ, ਓਨੀਆਂ ਹੀ ਮਾੜੀਆਂ ਨੂੰਹਾਂ ਮਿਲ ਗਈਆਂ ਵਿਚਾਰੀ ਨੂੰ। ਕੀ ਰੱਬ ਨੇ ਲੇਖ ਲਿਖੇ ਦੇਖੋ।
ਅਮਰਜੀਤ ਪੁੱਤ, ਜੇ ਤੁਸੀਂ ਆਉਣਾ ਹੋ ਨਾ ਉੱਤਰ ਆਇਓ, ਕੋਈ ਗੱਲ ਨਾ ਕਰਿਓ ਇੱਥੇ, ਮੈਂ ਬਿਲਕੁਲ ਠੀਕ ਆ।
ਕਾਹਦੇ ਤੁਸੀਂ ਠੀਕ ਜੇ, ਸਾਰਾ ਪਤਾ ਵਾ, ਕੱਲ ਫੇਰ ਤੁਹਾਡੇ ਨਾਲ ਲੜੀਆਂ ਵਾ।
ਨਹੀਂ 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 ਪੁੱਤ, ਕੋਈ ਨਹੀਂ ਲੜੀਆਂ।
ਨਹੀਂ, ਅਸੀਂ ਆਉਣ ਲੱਗੀਆਂ ਦੋਵੇਂ ਭੈਣਾਂ ਹੁਣ।
ਪੁੱਤ, ਕੋਈ ਗੱਲ ਨਾ ਕਰਿਓ, ਘਰ 'ਚ ਕਲੇਸ਼ ਪਏਗਾ। ਮੇਰੇ ਬੱਚਿਓ, ਮੇਰੀ ਗੱਲ ਸੁਣ ਲਓ, ਮੇਰੀ ਧੀਓ, ਮੇਰੀ ਗੱਲ ਸੁਣੋ, ਕੋਈ ਨਾ ਗੱਲ ਕਰਿਓ, ਫਿਰ ਜੋ ਕਲੇਸ਼ ਪਊਗਾ ਤੁਸੀਂ ਆਪਣੇ ਘਰ ਚਲ ਜਾਣਾ, ਇਹਨਾਂ ਨੇ ਫੇਰ ਨਹੀਂ ਬੋਲਣੋਂ ਹਟਣਾ, ਇਸ ਕਰਕੇ ਚੁੱਪ ਹੀ ਰਹੋ ਤੁਸੀਂ।
ਕੋਈ ਨਹੀਂ, ਇੱਕ ਵਾਰ ਪੁੱਛਦੇ ਤਾਂ ਸਹੀ ਆ ਕੀ ਆਂਦੀਆਂ, ਕੀ ਇਹ ਚਾਹੁੰਦੀਆਂ ਕੀ ਇਹ। ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਆਉਣ ਲੱਗੀਆਂ ਹੀ ਦੋਵੇਂ ਭੈਣਾਂ।
ਕੋਈ ਨਹੀਂ, ਆ ਕੇ ਨਾ ਪੁੱਤ ਚੁੱਪ ਹੀ ਰਿਓ, ਬੋਲਿਓ ਕੁਛ ਨਾ।
ਚਲੋ ਠੀਕ।
ਆ ਜਾਓ।
ਕੋਈ ਗੱਲ ਨਹੀਂ ਬੀਜੀ, ਤੁਸੀਂ ਫਿਕਰ ਨਾ ਕਰੋ। ਬੜਾ ਚਿਰ ਹੋ ਗਿਆ ਉਹਨੂੰ ਇਹਨਾਂ ਦੇ ਮੂੰਹ ਵੱਲ ਵੇਂਦੀਆਂ ਨੂੰ। ਕੋਈ ਨਹੀਂ, ਆ ਲੈਂਦੇ ਇਹਨਾਂ ਨੂੰ, ਪੁੱਛ ਲੈਂਦੇ ਆ ਵੀ ਚਾਹੁੰਦੀਆਂ ਕੀ ਸਾਡੇ ਤੋਂ। ਤੁਸੀਂ ਰੋ ਨਾ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣੀ। ਬਸ ਅਸੀਂ ਆ ਜਾਣਾ ਥੋੜੇ ਚਿਰ ਤੱਕ।
ਕੋਈ ਨਹੀਂ ਮੇਰੇ ਬੱਚਿਓ, ਆ ਜਾਓ।
ਠੀਕ।
ਹਾਂ, ਕਰ ਲਏ ਧੀਆਂ ਨੂੰ ਫੋਨ? ਤੈਨੂੰ ਨਾ ਚੈਨ ਆਇਆ ਕਦੀ ਵੀ। ਕੀ ਕਹਿੰਦੀਆਂ ਨੀ ਆਪਾਂ ਤੈਨੂੰ, ਕੀ ਕਹਿੰਦੀਆਂ? ਸੱਦ ਲੀਆਂ ਧੀਆਂ ਨੂੰ, ਉਹ ਮੇਰੇ ਤੇ ਜੱਜ ਲੱਗੀ ਆ ਕੇ। ਨਿੱਕੀ ਨਿੱਕੀ ਗੱਲ ਧੀਆਂ ਨੂੰ ਬਚਾਉਂਦੀ, ਨਿੱਕੀ ਨਿੱਕੀ ਗੱਲ ਧੀਆਂ ਨੂੰ ਬਚਾਉਂਦੀ ਆ। ਨੀ ਮੇਰੇ ਗਾੜੇ ਨਾ ਅਥਰੂ ਨਾ ਕੱਢਿਆ ਕਰ, ਤੈਨੂੰ ਮੈਂ ਦੱਸਾਂ। ਆ ਮੈਨੂੰ ਸਾਰਾ ਤੋਂ ਨਫ਼ਰਤ ਇਹਨਾਂ ਤੋਂ ਹੈਗੀ ਓ। ਕੀ ਕਹਿਤਾ? ਜੇ ਮੇਰੀ ਭਰਜਾਈ ਆਈ, ਤੈਨੂੰ ਕਹਿ ਗਈ ਕੁਝ, ਤੇ ਕੀ ਗਲਤ ਕੀਤਾ ਉਹਨੇ?
ਨਹੀਂ ਨਹੀਂ, ਕੋਈ ਗਲਤ ਨਹੀਂ ਕੀਤਾ, ਮੈਂ ਕੁਛ ਨਹੀਂ ਆਂਦੀ।
ਆਂਦੀ ਨਹੀਂ, ਆਂਦੀ ਨਹੀਂ। ਤੂੰ ਤਾਂ ਝੱਟ ਫੋਨ ਕਰਕੇ ਦੱਸਤਾ। ਉਹਨਾਂ ਨੂੰ ਫੋਨ ਕਰ, ਮਨਾ ਕਰ ਆਪਣੀਆਂ ਕੁੜੀਆਂ ਨੂੰ ਕਿ ਘਰ ਨਾ ਆਇਓ।
ਉਹਨਾਂ ਤੇ ਉਤਰਾ ਹੀ ਮਿਲਣ ਆਉਣਾ ਸੀਗਾ, ਮੈਂ ਥੋੜੀ ਕਿਹਾ ਕੁਛ ਵੀ ਆਉਣ ਲਈ, ਉਹਨਾਂ ਨੇ ਆਪੇ ਹੀ ਆਉਣਾ ਸੀ ਮਿਲਣ।
ਨੀ ਚਾਦਰੇ, ਮੈਨੂੰ ਤਾਂ ਲੱਗਦਾ ਤੇਰੇ ਪੁੱਤਾਂ ਨੂੰ ਕਹਿ ਕੇ ਤੇਰਾ ਫੋਨ ਬੰਦ ਕਰਵਾਉਣਾ ਪੈਣਾ ਹੈ, ਜਿਹੜਾ ਤੂੰ ਫੋਨ ਤੇ ਲੱਗੀ ਰਹਿੰਦੀ ਆ। ਆ ਬੁੱਢੇ ਵਰੇ ਤੂੰ ਆਹ ਜਿਹੜਾ ਫੋਨ ਫੜਦੀ, ਕੀ ਕਰਨਾ ਈ ਤੂੰ ਇਹਨੂੰ? ਹੈਂ, ਅਤਰੂ ਜੇ ਕੱਢ ਕੇ ਵਿਖਾ ਦਿੰਨੀ ਆ। ਤੈਨੂੰ ਪਤਾ ਸੀ ਅੱਜ ਮੈਂ ਕੱਲੀ ਘਰ ਆ, ਆ ਵੱਡੀ ਕਿਤੇ ਗਈ ਹੋਈ ਆ, ਤੇ ਤੂੰ ਮੌਕਾ ਵੇਖਿਆ ਕਿ ਤੇਰੀਆਂ ਕੁੜੀਆਂ ਆਣਗੀਆਂ ਤੇ ਮੇਰੇ ਨਾਲ ਲੜ ਪੈਣਗੀਆਂ।
ਨਹੀਂ, ਉਹ ਕਿੱਥੇ ਲੜਦੀਆਂ ਤੁਹਾਡੇ, ਉਹ ਤਾਂ ਲੜਦੀਆਂ ਹੀ ਨਹੀਂ ਵਿਚਾਰੀ, ਉਹ ਤਾਂ ਕੁਛ ਕਹਿੰਦੀਆਂ ਹੀ ਨਹੀਂ।
ਨਾ ਨੀ ਨਾ ਭੈਣਾ, ਨਾ ਨਾ, ਦੁਨੀਆ 'ਚ ਜੇ ਕਿਸੇ ਦੀਆਂ ਧੀਆਂ ਚੰਗੀਆਂ ਨਾ, ਉਹ ਹੈਗੀਆਂ ਰਾਜਕੌਰ ਦੀਆਂ ਧੀਆਂ ਚੰਗੀਆਂ, ਹੈਨਾ? ਤੇ ਨੂੰਹਾਂ ਨੂੰਹਾਂ ਮਾੜੀਆਂ।
ਤੁਹਾਨੂੰ ਉਹ ਕੁਛ ਕਹਿੰਦੀਆਂ? ਉਹ ਮੇਰੇ ਨਾਲ ਹੀ ਬੋਲ ਕੇ ਜਾਂਦੀਆਂ, ਤੁਹਾਨੂੰ ਤਾਂ ਕੁਛ ਵੀ ਨਹੀਂ ਕਹਿੰਦੀਆਂ। ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਜੇ?
ਤੈਨੂੰ ਕੁਝ ਨਹੀਂ ਕਹਿੰਦੀਆਂ ਨੀ, ਪੱਟੀਆਂ ਹੀ ਉਹ ਤੈਨੂੰ ਪੜ੍ਹਾਉਂਦੀਆਂ, ਪੱਟੀਆਂ ਹੀ ਉਹ ਤੈਨੂੰ ਪੜ੍ਹਾਉਂਦੀਆਂ ਕਿ ਇਹੜੀ ਜਗ੍ਹਾ ਨਾ ਸਾਡੇ ਨਾਂ ਤੇ ਕਰ। ਵੇਖ ਮਾਤਾ,
ਇਹ ਵਹਿਮ ਆ ਤੁਹਾਡਾ, ਵਹਿਮ ਆ, ਵਹਿਮ ਆ ਪੁੱਤ, ਨਾ ਕਰਿਆ ਕਰੋ ਇਸ ਤਰ੍ਹਾਂ।
ਵਹਿਮ ਆ? ਕਾਹਦਾ ਵਹਿਮ ਆ?
ਤੁਸੀਂ ਉਹਦੀ ਪੱਟੀਆਂ ਪੜਾਉਂਦੀ, ਉਹ ਕਿਉਂ ਪੱਟੀਆਂ ਪੜਾਉਣਗੀਆਂ ਉਹਨਾਂ ਨੂੰ?
ਪੱਟੀਆਂ ਪੜ੍ਹਾਉਂਦੀਆਂ। ਮੇਰੀ ਗੱਲ ਸੁਣ, ਜਦੋਂ ਧੀਆਂ ਵਿਆਹ ਤੀਆਂ, ਉਹ ਆਪਣੇ ਸਹੁਰਿਆਂ ਦੀ ਜਾਇਦਾਦ ਵੱਲ ਅੱਖ ਰੱਖਣ, ਪੇਕਿਆਂ ਵੱਲ ਕਾਹਦੀ ਅੱਖ ਰੱਖਣ ਡਈਆਂ ਉਹ?
ਤੇ ਮਾਂ ਨੂੰ ਤਾਂ ਉਹਨਾਂ ਮਿਲਣ ਆਉਣਾ ਕਿ ਨਹੀਂ ਆਉਣਾ? ਮਾਂ ਛੱਡ ਦੇਵੇ ਧੀਆਂ ਨੂੰ ਹੁਣ।
ਨਹੀਂ, ਬਾਂਹ ਮਾਂ ਦੀਆਂ ਬਾਹਾਂ ਆਕੜੀਆਂ ਵਿਖਾ ਖਾ ਆ, ਚੰਗੀਆਂ ਭਲੀਆਂ ਬਾਹਾਂ।
ਲੈ ਆਕੜੀਆਂ ਮਾਵਾਂ ਨੂੰ ਤੇ ਆਕੜੀਆਂ ਹੀ ਹੁੰਦੀਆਂ ਬਾਵਾਂ, ਮਾਵਾਂ ਤੇ ਕਹਿੰਦੀਆਂ ਹੀ ਆ ਮੇਰੀਆਂ ਧੀਆਂ ਆਉਣ ਤੇ ਮੈਂ ਗਲ ਨਾ ਲਾਵਾਂ।
ਨੀ ਕਿਤੇ ਇੰਨਾ ਪਿਆਰ ਕਿਤੇ ਆਪਣੀ ਨੂੰਹਾਂ ਨੂੰ ਵੀ ਕਰ ਲਿਆ ਕਰ।
ਮੈਂ ਤੇ ਪੁੱਤ ਕਰਦੀ ਆ, ਤੁਸੀਂ ਨਹੀਂ ਮੰਨਦੀਆਂ ਵੀ ਮੈਂ ਪਿਆਰ ਕਰਦੀ, ਮੈਂ ਧੀਆਂ ਨੂੰ ਕਰਦੀ, ਮੈਂ ਤੁਹਾਨੂੰ ਵੀ ਕਰਦੀ ਆ, ਤੁਹਾਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਕਰਦੀ ਕਿ ਨਹੀਂ ਕਰਦੀ।
ਮਹਿਸੂਸ ਨਹੀਂ ਹੁੰਦਾ?
ਦੱਸ,
ਜੇ ਕਿਤੇ ਸਾਨੂੰ ਗੱਲ ਨਾ ਲਾਵੇ ਤੇ ਸਾਨੂੰ ਮਹਿਸੂਸ ਹੋਵੇ। ਬਸ ਉਹ ਧੀਆਂ ਹੀ ਪ੍ਰਧਾਨ ਬਣਾਈਆਂ ਹੋਈਆਂ ਤੂੰ।
ਸਾਰਾ ਕੁਝ ਤਾਂ ਤੁਹਾਡਾ ਹੀ ਆ, ਫਿਰ ਵੀ ਤੁਸੀਂ ਬੋਲਦੀਆਂ ਜੀ। ਮੈਂ ਤੁਹਾਨੂੰ ਕੁਛ ਕਹਿੰਦੀ ਆ? ਮੈਂ ਤੇ ਕੁਛ ਵੀ ਨਹੀਂ ਆਨੀ, ਮੇਰੀਆਂ ਧੀਆਂ ਨੂੰ ਆਉਣ ਦਿਆ ਕਰੋ, ਮੈਨੂੰ ਮਿਲ ਕੇ ਜਾਣ ਦਿਆ ਕਰੋ, ਬਸ ਉਹਨਾਂ ਨੂੰ ਕੁਛ ਨਾ ਕਿਹਾ ਕਰੋ, ਬਸ ਮੈਂ ਇਹੀ ਤੁਹਾਨੂੰ ਆਨੀ, ਹੋਰ ਕੁਛ ਨਹੀਂ ਆਂਦੀ।
ਚੁੱਪ ਕਰ ਜਾ ਹੁਣ, ਜੇ ਕੋਈ ਵੀ ਗੱਲ ਆਪਣੀ ਕੁੜੀਆਂ ਨੂੰ ਦੱਸੀ ਨਾ ਤੇ ਫੇਰ ਵੇਖੀ। ਨਾਲੇ ਮੇਰੀ ਗੱਲ ਸੁਣ ਲਾ, ਅੜਾ ਤੇਰਾ ਪਖੰਡ ਹੈ ਨਾ ਉਹਨਾਂ ਨੂੰ ਕਹਿਣ ਦਾ ਕਿ ਰਾਤ ਰਹਿ ਕੇ ਜਾਓ, ਮੇਰੇ ਕਾਲਜੇ ਨੂੰ ਬੜੀ ਠੰਡ ਪੈਂਦੀ ਆ। ਰਾਤ ਕਹਿਣ ਬਾਰੇ ਉਹਨਾਂ ਨੂੰ ਬਿਲਕੁਲ ਨਹੀਂ ਉਹ ਕਹਿਣਾ, ਤੈਨੂੰ ਮੈਂ ਕਹਿ ਤਾ। ਤੇ ਮੈਂ ਚੱਲੀ ਬਾਜ਼ਾਰ, ਮੈਨੂੰ ਕੰਮ ਆ। ਉਹ ਆਣਗੀਆਂ ਨਾ ਤੇ ਉਹਨਾਂ ਨੂੰ ਕਵੀਂ ਕਿ ਅੱਜ ਸਵੇਰ ਦੀਆਂ ਗਈਆਂ, ਮੇਰੇ ਬਾਰੇ ਗੱਲ ਨਹੀਂ ਕਰਨੀ, ਤੇ ਉਹਨਾਂ ਨੂੰ ਕੋਈ ਆਪੇ ਚੁੱਲ੍ਹੇ ਜਾ ਕੇ ਤੇ ਚਾਹ ਧਰ ਲੈਣ।
ਵੇਖੋ ਮੇਰੀਆਂ ਨੂੰਹਾਂ ਕਿਹੋ ਜਿਹੀਆਂ ਗੱਲਾਂ ਕਰਦੀਆਂ। ਦੱਸ ਮੈਂ ਆਪਣੀਆਂ ਧੀਆਂ ਨੂੰ ਕਿੱਥੇ ਕੱਢ ਦਵਾਂ? ਮੈਂ ਆਪਣੀਆਂ ਧੀਆਂ ਨੂੰ ਨਾ ਮਿਲਾਂ, ਮੇਰੀਆਂ ਧੀਆਂ ਤੇ ਚਾਂਦੀ ਵਰਗੀਆਂ ਵਾਂ, ਇਹ ਉਹਨਾਂ ਨੂੰ ਨਹੀਂ ਮਿਲਣ ਦਿੰਦੀਆਂ, ਪਰ ਤੁਹਾਨੂੰ ਵੀ ਤੇ ਪਿਆਰ ਕਰਦੀਆਂ। ਪਤਾ ਨਹੀਂ ਦੀਦਾ ਤੁਹਾਨੂੰ ਕਿਉਂ ਨਹੀਂ। ਮੈਂ ਕੀ ਕਰਾਂ ਰੱਬਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਗੱਲ ਹੋਈ ਆ? ਰੋਣ ਕਿਉਂ ਡਏ ਜੇ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਪੁੱਤ, ਕੋਈ ਗੱਲ ਨਹੀਂ। ਰੋਣ ਨਹੀਂ ਡਈ, ਮੇਰੇ ਨਾ ਅੱਖ ਚੋਂ ਪਾਣੀ ਜਿਹਾ ਨਿਕਲਦਾ ਪਿਆ ਸੀ, ਉਹ ਸਾਫ਼ ਕਰਦੀ ਪਈ ਆ। ਰੋਂਦੀ ਨਹੀਂ ਪਈ ਪੁੱਤ ਮੈਂ।
ਝੂਠ ਕਿਉਂ ਬੋਲਣ ਡਿਆ ਤੁਸੀਂ?
ਨਹੀਂ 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 ਪੁੱਤ, ਮੈਂ ਰੋਂਦੀ ਨਹੀਂ ਪਈ।
ਸਾਫ਼ ਸਾਨੂੰ ਦਿਖਣ ਡਿਆ ਰੋਣ ਡਏ ਜੇ।
ਤੁਹਾਨੂੰ ਵੇਖ ਕੇ ਤੇ ਮੈਨੂੰ ਕੁਚੀ ਚੜ੍ਹਦੀ ਆ, ਤੇ ਮੈਂ ਰੋਂਗੀ ਕਿਵੇਂ?
ਕਿੱਥੇ ਗਈਆਂ ਉਹ ਦੋਵੇਂ?
ਉਹ ਦੋਵੇਂ ਨਾ, ਇੱਕ ਤੇ ਗਈ ਪੇਕਿਆਂ ਨੂੰ, ਦੂਜੀ ਗਈ ਫਿਰ ਬਾਜ਼ਾਰ ਸਬਜ਼ੀ ਲੈਣ।
ਹੂੰ
ਤੇ ਉਹਨਾਂ ਨੂੰ ਨਹੀਂ ਪਤਾ ਅਸੀਂ ਆਉਣਾ?
ਤੁਸੀਂ ਨਾ ਰੌਲਾ ਨਾ ਪਾਇਓ ਪੁੱਤ। ਆਉਣਾ ਨਹੀਂ ਆਉਣਾ ਨਹੀਂ ਪਤਾ, ਤੇ ਮੈਨੂੰ ਤਾਂ ਪਤਾ ਨਾ ਮੇਰੀਆਂ ਧੀਆਂ ਨੇ ਆਉਣਾ, ਉਹਨਾਂ ਨੂੰ ਕਾਹਦਾ ਪਤਾ ਹੋਣਾ? ਜੇ ਪਤਾ ਹੁੰਦਾ ਤੇ ਜਾਂਦੀਆਂ। ਤੇ ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਚਾਹ ਲਿਆ ਕੇ ਬਣਾ ਕੇ ਪਿਉਣੀ ਆ, ਪਾਣੀ ਪੂਣੀ ਦਿੰਨੀ ਆ, ਤੇ ਪੀ ਕੇ ਨਾ ਪੁੱਤ ਤੁਸੀਂ ਟਾਈਮ ਨਾਲ ਘਰ ਨਿਕਲ ਜਾਓ, ਕੋਈ ਗੱਲ ਨਹੀਂ ਕਰਨੀ ਆਪਾਂ ਲੜਾਈ।
ਮੈਂ ਹੀ ਤੇ ਨਹੀਂ ਜਾਣਾ, ਅਸੀਂ ਤੇ ਰਹਿਣਾ ਇੱਥੇ।
ਗੱਲ
ਅਸੀਂ ਚੰਗੀ ਤਰ੍ਹਾਂ ਪੁੱਛ ਕੇ ਉਹਨਾਂ ਨੂੰ ਜਾਣਾ ਵੀ ਗੱਲ ਕੀ ਹੋਈ ਆ, ਕਿਉਂ ਸਾਡੀ ਮਾਂ ਨੂੰ ਬਾਰ-ਬਾਰ ਤੰਗ ਕਰਨ ਡੀਆਂ।
ਮੇਰੀ ਸੁਣੋ ਗੱਲ ਪੁੱਤ, ਕਲੇਸ਼ ਕਿਉਂ ਪਾਉਣਾ? ਲੱਸੀ 'ਚ ਪਾਣੀ ਪਾ ਪਾ ਕੇ ਰਿੜਕਾਂਗੇ ਤੇ ਉਹ ਲੱਸੀ ਰਹਿਣੀ ਬਣਨੀ, ਪਾਣੀ ਬਣ ਜਾਣਾ।
ਮਾਤਾ ਤੂੰ ਕਰ ਚੁੱਪ, ਹੁਣ ਅਸੀਂ ਜਾਣੀ ਹੈ ਤੇ ਉਹ ਜਾਣ, ਠੀਕ ਹੈ ਨਾ? ਤੂੰ ਨਹੀਂ ਸਾਡੀ ਗੱਲ 'ਚ ਬੋਲਣਾ।
ਨੀ ਧੀਓ, ਮੈਂ ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਨਾ ਪਾਇਓ ਰੌਲਾ ਤੇ ਤੁਸੀਂ ਚੁੱਪ ਕਰਕੇ ਘਰ ਚਲ ਜਾਓ।
ਸਾਰੀ ਉਮਰ ਇਹੋ ਕੁਛ ਕਰਦੀ ਰਹਿ।
ਚਾਹ ਪਾਣੀ ਚਾਹ ਪਾਣੀ ਪੀਓ ਤੇ ਚੁੱਪ ਕਰਕੇ ਘਰ ਜਾਓ, ਇਹ ਤੇ ਕਲੇਸ਼ ਨਹੀਂ ਪਾਉਣਾ।
ਸਾਰੀ ਉਮਰ ਇਸ ਤਰ੍ਹਾਂ ਹੀ ਕਰਦੀ ਰਹਿਣਾ ਤੂੰ? ਨਹੀਂ ਤੇ ਤੇਰੀ ਸਾਈਡ ਕੌਣ ਲੈਂਦਾ ਇੱਥੇ?
ਕੋਈ ਗੱਲ ਨਹੀਂ, ਮੈਂ ਆਪਣੇ ਘਰ ਆ, ਮੈਂ ਖੁਸ਼ ਆ।
ਮੁੰਡੇ ਤੇਰੇ ਨਹੀਂ ਤੇਰੇ ਵੱਲ, ਨੋਵਾਂ ਤੇਰੀਆਂ ਨਹੀਂ ਵੱਲ, ਤੇ ਤੂੰ ਸਾਨੂੰ ਵੀ ਆਨੀ ਸਾਡੀ ਗੱਲ ਨਾ ਕਰੋ, ਤੇ ਕੌਣ ਕਰੇ ਤੇਰੀ ਗੱਲ? ਅੱਜ ਅੱਜ ਤੇ ਅਸੀਂ ਗੱਲ ਕਰਕੇ ਜਾਣਾ ਈ, ਭਾਵੇਂ ਕਰ ਗੁੱਸਾ ਤੇ ਭਾਵੇਂ ਕਰ ਨਾਰਾਜ਼ਗੀ, ਅਸੀਂ ਗੱਲ ਕਰਕੇ ਜਾਣੀ।
ਮੁੰਡੇ ਪੁੱਛਦੇ ਆ, ਉਹਨਾਂ ਨੂੰ ਪਤਾ ਹੋਣਾ ਤਾਂ ਘਰੋਂ ਨਿਕਲ ਗਈਆਂ ਦੋਵੇਂ ਜਾਣੀਆਂ ਵੀ ਉਹਨਾਂ ਨੇ ਆਉਣਾ।
ਆ ਸਾਰੀ ਉਮਰ ਰੋ ਰੋ ਕੇ ਇਤਰੇ ਕੱਢ ਲੈਣੀ ਤੂੰ।
ਕੀ ਕਰਾਂ ਪੁੱਤ, ਟਾਈਮ ਵੀ ਤੇ ਕੱਢਣਾ ਨਾ। ਹੁਣ ਤੁਸੀਂ ਆਪਣੇ ਘਰ ਖੁਸ਼ ਰਹਿੰਦੀਆਂ ਜੇ, ਖੁਸ਼ ਰਹੋ। ਮੈਂ ਤੁਹਾਨੂੰ ਨਹੀਂ ਦੁਖੀ ਕਰਨਾ ਚਾਹੁੰਦੀ ਕਿ ਮੇਰੀਆਂ ਧੀਆਂ ਦੁੱਖ ਕਰਨ ਵੀ ਮੇਰੀ ਮਾਂ ਨੂੰ ਕਸ਼ਟ ਮਿਲਦਾ ਵਾ। ਮੈਂ ਤੁਹਾਨੂੰ ਕੀ ਦੱਸਾਂ ਰੋ ਰੋ ਕੇ।
ਸਾਨੂੰ ਤੇ ਉੱਥੇ ਤੇਰੀ ਟੈਨਸ਼ਨ ਲੱਗੀ ਰਹਿੰਦੀ ਆ। ਵੇਖਿਆ ਫੇਰ ਅਸੀਂ ਉੱਥੇ ਕਿਹੜਾ ਖੁਸ਼।
ਨਹੀਂ, ਅਸੀਂ ਹੈਗੀਆਂ ਨਾ, ਅਸੀਂ ਗੱਲ ਨਹੀਂ ਕਰ ਸਕਦੀਆਂ?
ਚੁੱਪ।